ਔਰ ਇੱਕ ਮੇਰਾ ਸਭ ਤੋਂ ਵੱਡਾ ਮੈਸੇਜ ਹੈ ਉਹ ਹੈਗਾ ਆ ਪੰਜਾਬ ਦੇ ਹਿੰਦੂਆਂ ਨੂੰ ਵੀ ਤੁਸੀਂ ਵੀ ਪੰਜਾਬੀ ਹੋ ਜਦੋਂ ਸਾਨੂੰ ਖਾਲਸਾ ਨਹੀਂ ਕਹਿੰਦੇ ਨੇ ਤੁਹਾਨੂੰ ਵੀ ਕਹਿੰਦੇ ਨੇ ਆਪਾਂ ਇਕੱਠੇ ਆ ਸਾਰੇ ਜਣੇ ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ ਤੁਹਾਨੂੰ ਵੀ ਇਸ મોદી ਦਾ ਜਵਾਬ ਦੇਣਾ ਚਾਹੀਦਾ ਆ ਕਿ ਅਸੀਂ ਇਕੱਠੇ ਆ ਤੂੰ ਕੌਣ ਹੋ ਨਾ ਸਾਨੂੰ ਵੰਡਣ ਵਾਲਾ ਮੈਂ ਹੀ ਕਹਿਣਾ ਚਾਹੁੰਦੀ ਆ ਜੋ ਮੈਂ ਖਨੌਰੀ ਬਾਰਡਰ ਤੇ ਦੇਖਿਆ ਮੇਰੀ ਕੋਸ਼ਿਸ਼ ਸੀਗੀ ਕਿ ਅੱਜ ਮੈਂ ਯੂਨੀਵਰਸਿਟੀ ਮੇਰੇ ਨਾਲ ਅਕਾਜੀ ਹੈਗੇ ਨੇ ਪ੍ਰਧਾਨ ਨੇ ਯੂਨੀਵਰਸਿਟੀ ਤੋਂ ਇਹਨਾਂ ਨੇ ਸੱਦਿਆ ਮੈਨੂੰ ਸੀਗਾ ਵੀ ਮੈਂ ਯੂਨੀਵਰਸਿਟੀ ਦੇ ਵਿੱਚ ਵੀ ਇਹ ਮੈਸੇਜ ਦਵਾਂ ਕਿ ਆਪਾਂ ਨੂੰ ਸ਼ੁਭ ਸ਼ੁਭ ਕਰਨ ਦੀ ਗੱਲ ਕਰਨੀ ਚਾਹੀਦੀ ਹੈ ਇਹ ਵੀ ਉਹ ਨੌਜਵਾਨ ਹੈ ਤੁਹਾਡੇ ਵਿੱਚੋਂ ਹੀ ਨੌਜਵਾਨ ਹੈ ਜਿਹੜਾ ਉਸ ਕਨੌਰੀ ਬਾਰਡਰ ਤੇ ਜਾ ਕੇ ਜਿੰਨੇ ਗੋਲੀ ਖਾਦੀ ਹੈ ਕਿਹਦੇ ਵਾਸਤੇ ਖਾਦੀ ਹੈ ਸ਼ੁਭ ਕਰਨ ਆਪਣੇ ਵਾਸਤੇ ਤੇ ਨਹੀਂ ਗਿਆ ਸੀਗਾ ਆਪਣੇ ਸਾਰਿਆਂ ਵਾਸਤੇ ਗਿਆ ਸੀਗਾ ਨਾ ਖਾਣਾ ਤੇ ਸਾਰਿਆਂ ਨੇ ਰੋਟੀ ਖਾ ਕੇ ਸੋਣਾ ਨਾ ਰਾਤ ਨੂੰ ਕਿਸਾਨਾਂ ਦੀ ਲੜਾਈ ਲੜ ਰਿਆ ਸੀਗਾ ਨਾ ਤੇ ਫਿਰ ਆਪਾਂ ਘਰ ਕਿਉਂ ਬੈਠੇ ਆ ਆਪਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਕਾਫੀ ਸ਼ਾਪਸ ਦੇ ਵਿੱਚ ਕਿਉਂ ਬੈਠੇ ਆ ਆਪਾਂ ਕਮੈਂਟ ਕਿਉਂ ਕਰਦੇ ਇੱਥੇ ਘਰੇ ਬੈਠੇ ਆਪਾਂ ਨੂੰ ਵੀ ਤਾਂ ਜਾਣ ਦੀ ਲੋੜ ਹੈ ਨਾ ਉੱਥੇ ਸਾਡੀਆਂ ਭੈਣਾਂ ਨੂੰ ਵੀ ਜਾਣ ਦੀ ਲੋੜ ਹੈ ਨਾ ਆਪਾਂ ਨੂੰ ਤੇ ਗੋਲੀਆਂ ਖਾਣ ਦੀ ਲੋੜ ਐ ਆਪਣੇ ਲੋਕਾਂ ਵਾਸਤੇ ਕੀ ਗੱਲ ਸਾਡੇ ਬਜ਼ੁਰਗ ਜਿਹੜੀ ਲਾਸਟ ਜਨਰੇਸ਼ਨ ਰਹਿ ਗਈ ਐ ਜਿਹੜੀ ਵਿਚਾਰੀ ਆਸੂ ਗਾਏ ਸੇ ਗੋਲੇ ਖਾ ਰਹੀ ਐ ਸਾਡੇ ਵਾਸਤੇ ਟਰਾਲੀਆਂ ਜੋ ਵਿਚਾਰੇ ਰਾਤ ਨੂੰ ਸੌਂਦੇ ਨੇ ਸਾਡਾ ਕੋਈ ਫਰਜ਼ ਨਹੀਂ ਬਣਦਾ ਉਹਨਾਂ ਦੇ ਪ੍ਰਤੀ ਸਾਡਾ ਵੀ ਫਰਜ਼ ਬਣਦਾ ਆ ਸੋ ਇਹ ਜਿਹੜਾ ਮੈਸੇਜ ਐ ਇਹ ਮੇਰਾ ਖਨੌਰੀ ਬਾਰਡਰ ਤੋਂ ਲੈ ਕੇ ਆਈ ਆ ਇੱਥੇ ਯੂਥ ਦੇ ਵਿੱਚ ਤਾਂ ਕਿ ਆਪਾਂ ਜਿੰਨਾ ਯੂਥ ਨੂੰ ਮੋਬਿਲਾਈਜ਼ ਕਰਕੇ ਲੈ ਕੇ ਜਾਈਏ ਔਰ ਇੱਕ ਮੇਰਾ ਸਭ ਤੋਂ ਵੱਡਾ ਮੈਸੇਜ ਐ ਉਹ ਹੈਗਾ ਪੰਜਾਬ ਦੇ ਹਿੰਦੂਆਂ ਨੂੰ ਵੀ ਤੁਸੀਂ ਵੀ ਪੰਜਾਬੀ ਹੋ ਜਦੋਂ ਸਾਨੂੰ ਖਾਲਿਸਤਾਨ ਹੀ ਕਹਿੰਦੇ ਨੇ ਤੁਹਾਨੂੰ ਵੀ ਕਹਿੰਦੇ ਨੇ ਆਪਾਂ ਇਕੱਠੇ ਆ ਜਾਣੇ ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ ਅਸੀਂ ਆਪਣੀ ਰੋਟੀ ਦੀ ਲੜਾਈ ਲੜ ਰਹੇ ਹਾਂ ਫਾਰਮਰਸ ਆਪ ਵੀ ਰੋਟੀ ਦੀ ਲੜਾਈ ਲੜ ਰਹੇ ਨੇ ਐਮ ਐਸ ਪੀ ਮਿਨੀਮਮ ਪ੍ਰਾਈਸ ਰੇਟ ਮੰਗ ਰਹੇ ਨੇ ਹੋਰ ਕੁਝ ਨਹੀਂ ਮੰਗ ਰਹੇ ਤੁਹਾਡੇ ਦਿਲ ਦੇ ਵਿੱਚ ਦਰਦ ਨਹੀਂ ਆਉਂਦਾ ਜਦੋਂ ਸਾਨੂੰ ਖਾਲਿਸਤਾਨੀ ਵੱਖਵਾਦੀ ਕਹਿੰਦੇ ਨੇ ਤੁਸੀਂ ਵੀ ਤੇ ਪੰਜਾਬ 'ਚ ਰਹਿੰਦੇ ਹੋ ਨਾ ਅੱਜ ਤੁਹਾਡੀ ਵੀ ਵਾਰੀ ਹੈ ਸਾਡੇ ਨਾਲ ਖੜਨ ਦੀ ਤੁਹਾਨੂੰ ਵੀ ਖੜਨਾ ਚਾਹੀਦਾ ਆ ਤੁਹਾਨੂੰ ਵੀ ਇਸ ਮੋਦੀ ਦਾ ਜਵਾਬ ਦੇਣਾ ਚਾਹੀਦਾ ਆ ਕਿ ਅਸੀਂ ਇਕੱਠੇ ਆਂ ਤੂੰ ਕੌਣ ਹੋ ਨਾ ਸਾਨੂੰ ਵੰਡਣ ਵਾਲਾ ਤੁਹਾਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਸਾਰੇ ਭਰਾਵਾਂ ਅੱਗੇ ਅਸੀਂ ਤੁਹਾਨੂੰ ਕਦੀ ਆਡ ਨਹੀਂ ਸਮਝਿਆ ਅਸੀਂ ਅਮਨਸਰ ਮੈਂ ਸਕੂਲ ਚ ਪੜੀ ਆਂ ਹੋਲੀਆਟ ਪੜੀ ਆਂ ਸਪ੍ਰਿੰਗ ਡੇਸ ਪੜੀ ਆਂ ਮੇਰੇ ਜਿੰਨੇ ਵੀ ਫਰੈਂਡਸ ਨੇ ਉਹ ਹਿੰਦੂ ਨੇ ਅਸੀਂ ਕਦੀ ਇੱਕ ਦੂਜੇ ਨੂੰ ਆਡ ਨਹੀਂ ਸਮਝਿਆ ਸਾਡੇ ਪੰਜਾਬੀ ਭਰਾ ਨੇ ਅਸੀਂ ਹਮੇਸ਼ਾ ਇਕੱਠੇ ਰਹੇ ਆਂ ਪਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਪੋਲਿਟਿਕਸ ਕਰਦੀਆਂ ਨੇ ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੀਆਂ ਨੇ ਸਾਡੇ ਇਮੋਸ਼ਨਸ ਦੇ ਨਾਲ ਖੇਡਦੀਆਂ ਨੇ ਸਾਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਇਕੱਠੇ ਹੋ ਕੇ ਅੱਗੇ ਆਉਣ ਦੀ ਲੋੜ ਹੈ ਸਾਡੀ ਰੋਟੀ ਦੀ ਲੜਾਈ ਹੈ ਤੁਹਾਡੀ ਰੋਟੀ ਦੀ ਲੜਾਈ ਹੈ ਸਾਰਿਆਂ ਦੀ ਲੜਾਈ ਹੈ ਅਸੀਂ ਅੱਜ ਕਿਹੜੀ ਜਗ੍ਹਾ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੰਸਟਾਗ੍ਰਾਮ ਤੇ ਦੇਖਿਆ ਗਿਆ ਤੁਹਾਡੇ ਪੈਰ ਤੇ ਵੀ ਸ਼ਰੇ ਵੱਜੇ ਇਸ ਬਾਰੇ ਕੀ ਕਹਿੰਦੇ ਹੋ ਮੈਂ ਹੀ ਕਹਿਣਾ ਚਾਹੂੰਗੀ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਸੀਗਾ ਵੇਖੋ ਮੈਂ ਪਿਛਲੇ ਅੰਦੋਲਨ ਚ ਵੀ ਸੀਗੀ ਮੈਂ ਉੱਥੇ ਪਾਣੀ ਦੀਆਂ ਬੁਸ਼ਾਰਾਂ ਜ਼ਰੂਰ ਸਈਆਂ ਸੀਗੀਆਂ ਬਟ ਮੈਂ ਆਸੂ ਗੈਸ ਤੇ ਗੋਲਾ ਪਹਿਲੀ ਵਾਰੀ ਜ਼ਿੰਦਗੀ ਚ ਐਕਸਪੀਰੀਅੰਸ ਕੀਤਾ ਹੈ ਵੇਖੋ ਬਹੁਤ ਬੁਰਾ ਹਾਲ ਹੁੰਦਾ ਹੈ ਜੇ ਸਾਡੀ ਵਰਗੀ ਜਨਰੇਸ਼ਨ ਦੇ ਨਾਲ ਇਹ ਹੋ ਰਿਹਾ ਹੈ ਸਾਡੇ ਬਜ਼ੁਰਗ ਬੈਠੇ ਨੇ ਯਾਰ ਉਹਨਾਂ ਨੂੰ ਤਾਂ ਸਾਹ ਵੀ ਨਹੀਂ ਆਉਂਦਾ ਹੋਊਗਾ ਸੋ ਮੇਰਾ ਇਹ ਮੈਸੇਜ ਸੀਗਾ ਇੱਥੇ ਆ ਕੇ ਕਿ ਮੈਂ ਯੂਨੀਵਰਸਿਟੀ ਦੇ ਬੱਚਿਆਂ ਨੂੰ ਕਹਾਂ ਜੇ ਸ਼ੁਕਰਾਨ ਵਰਗੇ ਬੱਚੇ ਸਾਡੇ ਅੱਗੇ ਜਾ ਕੇ ਸ਼ਹੀਦੀਆਂ ਦੇ ਸਕਦੇ ਆ ਸਾਡੇ ਪੰਜਾਬ ਵਾਸਤੇ ਲੜ ਸਕਦੇ ਆ ਅ ਬਾਈਕਾਡ ਦਾ ਨਾਰਾ ਵੀ ਲਾਈਏ ਤਾਂ ਕਿ ਆਪਾਂ ਬੈਲਟ ਪੇਪਰ ਦੇ ਉੱਤੇ ਵੋਟ ਦੇਈਏ ਤਾਂ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਫਰੇਵ ਕਰਦੀਆਂ ਨੇ ਮਸ਼ੀਨਾਂ ਦੇ ਥਰੂ ਉਹ ਨਾ ਕਰ ਸਕਣ ਹਰਿਆਣਾ ਸਰਕਾਰ ਵੱਲ ਜਿਵੇਂ ਦੇ ਬਾਰਡਰ ਬਣਾ ਕੀ ਸੀ ਐਵੇਂ ਦੇ ਪਾਕਿਸਤਾਨ ਵੱਲੋਂ ਵੀ ਖਤਰਾ ਹੈ ਜਿੰਨਾ ਇਹਨਾਂ ਨੇ ਬਣਾ ਸਕਿਆ ਜਿੰਨਾ ਖਤਰਾ ਦੇਖੋ ਇਹਨਾਂ ਨੇ ਬਣਾਇਆ ਇਹ ਡਿਕਟੇਟਰਸ਼ਿਪ ਕਰ ਰਹੇ ਨੇ ਇਹ ਕੋਈ ਲੋਕਤੰਤਰ ਵਾਲੀ ਸਰਕਾਰ ਵਾਲਾ ਰਵਈਆ ਨਹੀਂ ਅਪਣਾ ਰਹੇ ਸੋ ਇਸ ਕਰਕੇ ਆਪਣੇ ਯੂਥ ਨੂੰ ਜਾਗਰੂਤ ਹੋਣ ਦੀ ਲੋੜ ਹੈ ਆਪਣੇ ਯੂਥ ਨੂੰ ਅੱਗੇ ਚੱਲਣ ਦੀ ਲੋੜ ਹੈ ਪੰਜਾਬ ਆਪਣੇ ਦੇ ਭਾਰਤ ਦਾ ਹਿੱਸਾ ਹੈ ਪਰ ਇਸ ਤਰ੍ਹਾਂ ਦਾ ਬਾਡਰ ਬਣਾ ਦੇਣਾ ਕੀ ਗੱਲ ਹੈ ਵਿਕੋ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਵਰਤੀਦਾ ਕੀਤਾ ਹੈ ਪਿਛਲੀ ਵਾਰੀ ਵੀ ਜਦੋਂ ਅਸੀਂ ਅੰਦੋਲਨ ਲੜਿਆ ਸੀਗਾ ਨਹੀਂ ਤੇ ਲੋਕਤੰਤਰ ਦੇ ਵਿੱਚ ਤੇ ਪੀਸਫੁੱਲ ਪ੍ਰੋਟੈਸਟ ਕਰ ਸਕਦੇ ਆਂ ਆਪਾਂ ਜਰਮਨੀ ਦੇ ਵਿੱਚ ਵੀ ਤੇ ਪ੍ਰੋਟੈਸਟ ਹੋ ਰਿਹਾ ਹੈ ਨਾ ਕਿਸਾਨ ਟਰੈਕਟਰ ਲੈ ਕੇ ਜਾ ਰਹੇ ਉੱਥੇ ਕਿਉਂ ਨਹੀਂ ਉਹਨਾਂ ਨੇ ਇੰਨੇ ਵੱਡੇ ਵੱਡੇ ਕਿਲੇ ਕੱਢੇ ਇਹਨਾਂ ਨੇ ਹੀ ਕੱਢੇ ਆ ਨਾ ਇਹ ਇਹ ਮੈਂ ਤੁਹਾਨੂੰ ਦੱਸਾਂ ਸਾਡਾ ਦੇਸ਼ ਜਿਹੜਾ ਹੈ ਨਾ ਲੋਕਤੰਤਰ ਨਹੀਂਗਾ ਇਹ ਡਿਕਟੇਟਰਸ਼ਿਪ ਹੈ ਇਸ ਟਾਈਮ ਤੇ ਮੋਦੀ ਦੀ ਬੀਜੇਪ ਕਾਰ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ ਸੀ ਕਿ ਬੀਜੇਪੀ ਦੇ ਵਿੱਚ ਵੀ ਕੁਝ ਲੀਡਰ ਹੈ ਜਿਹੜੇ ਸਾਨੂੰ ਚੰਗੇ ਲੱਗਦੇ ਸੀਗੇ ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰ ਸਾਰੇ ਉਹਨਾਂ ਨੂੰ ਚੰਗੇ ਲੱਗਦੇ ਸੀਗੇ ਠੀਕ ਹੈ ਗਟਕਰੀ ਵਰਗੇ ਸਾਰਿਆਂ ਨੂੰ ਚੰਗੇ ਲੱਗਦੇ ਸੀਗੇ ਪਰ ਜਦੋਂ ਮੋਦੀ ਆਇਆ ਹੈ ਜਿਹੇ ਜਿਹੋ ਜਿਹੇ ਮੋਦੀ ਹਮੇਸ਼ਾ ਜਿਹੇ ਹੋ ਜੇ ਖੱਟਰ ਇਹੋ ਜਿਹਾ ਵਰਤਾਰਾ ਸਾਡੇ ਪੰਜਾਬੀਆਂ ਦੇ ਨਾਲ ਸਾਡੇ ਫਾਰਮਰਸ ਦੇ ਨਾਲ ਕਰਨਗੇ ਤੇ ਫਿਰ ਆ ਸਾਨੂੰ ਕਿਹੜੇ ਬੰਦੇ ਉਹ ਚੰਗੇ ਲੱਗਣਗੇ ਲੋਕੀ ਵੇਖਦਾ ਨਾਰਾ ਸੀਗਾ ਵੇਖਦਾ ਨਾਰਾ ਸੀਗਾ ਜੈ ਜਵਾਨ ਤੇ ਜੈ ਐਕਸਨ ਅੱਜ ਕਿਸ਼ਾਨ ਤੇ ਜਵਾਨ ਜਿਹੜੇ ਨੇ ਆਮੋ ਸਾਹਮਣੇ ਟੱਕਰ ਤੇ ਕਰਾਤੇ ਇਹਨਾਂ ਸਰਕਾਰਾਂ ਦੀ ਵਜ੍ਹਾ ਕਰਕੇ ਵੇਖੋ ਮੇਰੀ ਗੱਲ ਸੁਣੋ ਇਹ ਜਿਹੜੇ ਸਾਹਮਣੇ ਖੜੇ ਨੇ ਨਾ ਮੈਂ ਇਹ ਮੰਨਦੀ ਆਂ ਵੀ ਇਹ ਗੁੰਡੇ ਨੇ ਇਹ ਭੀਜੇਪੀ ਦੇ ਗੁੰਡੇ ਨੇ ਜਿਹੜੇ ਸਾਹਮਣੇ ਖੜੇ ਨੇ ਜਿਹੜੇ ਵੇਖ ਨਹੀਂ ਰਹੇ ਬਜ਼ੁਰਗਾਂ ਦੀ ਇੱਜ਼ਤ ਵੀ ਨਹੀਂ ਦੇਖ ਰਹੇ ਮੈਂ ਇਹ ਗੱਲ ਕਹੀ ਸੀ ਕਿ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਇਹਨਾਂ ਨੇ ਸ਼ਰਮਨਾ ਕੀਤਾ ਆ ਮੈਂ ਜਦੋਂ ਉਹ ਵੀਡੀਓ ਦੇਖੀ ਕਿ ਜਦੋਂ ਉਹ ਜਿਹੜੇ ਜਵਾਨ ਸਾਹਮਣੇ ਆ ਕੇ ਕਿਸਾਨਾਂ ਦੇ ਟਰੈਕਟਰ ਤੋੜ ਰਹੇ ਨੇ ਗੱਡੀਆਂ ਤੋੜ ਰਹੇ ਨੇ ਕਿਸਾਨਾਂ ਦੇ ਛੰਡੇ ਨੂੰ ਤੋੜ ਕੇ ਸੁੱਟ ਕੇ ਪੈਰਾਂ ਦੇ ਵਿੱਚ ਮਸਲ ਰਹੇ ਨੇ ਇਹਨਾਂ ਨੇ ਆਪਣੇ ਢਿੱਡ ਨੂੰ ਲੱਤ ਮਾਰੀ ਹੈ ਕਿਸਾਨੀ ਨੂੰ ਲੱਤ ਮਾਰਨਾ ਮਤਲਬ ਆਪਣੇ ਢਿੱਡ ਨੂੰ ਲੱਤ ਮਾਰਨਾ ਸੋ ਜੈ ਕਿਸਾਨ ਜੈ ਜਵਾਨ ਦੇ ਨਾਰੇ ਨੂੰ ਵੀ ਇਹਨਾਂ ਨੇ ਸ਼ਰਮਨਾ ਕੀਤਾ ਸੋ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰਿਆਂ ਨੂੰ ਇਸ ਟਾਈਮ ਦੇ ਉੱਤੇ ਇਕਜੁੱਟ ਹੋ ਕੇ ਚੱਲਣ ਦੀ ਲੋੜ ਹੈ ਸਾਰੇ ਆਪਾਂ ਇਸ ਗਵਰਨਮੈਂਟ ਦੇ ਖਿਲਾਫ ਚੱਲੀਏ ਜਿਹੜੀ ਕਿ ਸਾਡੇ ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਬੁਰਾ ਤੇ ਤਸ਼ੱਦਦ ਲਾਗਾਇਆ ਹੈ ਇਨਸਾਫ ਲਈ ਮੰਗ ਲਈ ਪਹੁੰਚ ਕੀ ਕਹਿਣਾ ਮੈਂ ਸ਼ੁਕਰਨ ਦੇ ਇਨਸਾਫ ਵਾਸਤੇ ਇੱਕੋ ਗੱਲ ਕਹਿਣਾ ਚਾਹੁੰਦੀ ਆ ਕਿ ਸ਼ੁਕਰਨ ਦੇ ਕਾਤਲਾਂ ਨੂੰ 302 ਦਾ ਪਰਚਾ ਉਹਨਾਂ ਦੇ ਹੋਣਾ ਚਾਹੀਦਾ ਆ ਸਾਡਾ ਵੀ ਜਿਹੜਾ ਪ੍ਰਥਪਾਲ ਜਿਹਨੂੰ ਗੋਰੀ ਦੇ ਵਿੱਚ ਪਾ ਕੇ ਇਹਨਾਂ ਨੇ ਕੁੱਟਿਆ ਉਹਨਾਂ ਦੇ ਉੱਤੇ ਵੀ ਉਹਨਾਂ ਮੈਡੀਕਲ ਤੇ ਉਹਦਾ ਹੋ ਹੀ ਚੁੱਕਿਆ ਆ ਇਹਨਾਂ ਸਾਰੇ ਇਹ ਉਹਨਾਂ ਨੇ ਮਾਰਨ ਕੋਸ਼ਿਸ਼ ਕੀਤੀ ਉਹਨਾਂ ਦੇ ਵੀ 302 ਦਾ ਪਰਚਾ ਹੋਣਾ ਚਾਹੀਦਾ ਹੈ